ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਆਪਾਂ ਖੜੇ ਹਾਂ ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ, ਕਿਸਾਨ ਮੇਲੇ ਤੇ। ਕਿਸਾਨ ਮੇਲੇ ਤੇ ਆਪਾਂ ਨੂੰ ਇੱਕ ਭਰਾ ਮਿਲਿਆ ਜਗਸੀਰ ਸਿੰਘ ਸੀਰਾ, ਜਿਹੜੇ ਕਿ ਟਰੈਕਟਰਾਂ ਦੀਆਂ ਕੀਪਾਂ ਡੀਜ਼ਲ ਵਾਲੀਆਂ ਜਿਹੜੀਆਂ ਹੁੰਦੀਆਂ, ਟੈਂਕੀ 'ਚ ਤੇਲ ਪਾਉਣ ਵਾਲੀਆਂ, ਉਹ ਤਿਆਰ ਕਰਦੇ ਆ ਤੇ ਕਿੱਥੇ ਬਣਦੀਆਂ ਤੇ ਕੀ ਰੇਟ ਹੈ, ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਹਾਂ, ਇਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ। ਤੁਸੀਂ ਆਪਣੇ ANAKH channel ਨੂੰ YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਅੱਗੇ ਤੂੜੀ ਦਾ ਸੀਜ਼ਨ ਆਉਣ ਵਾਲਾ ਤੇ ਇਸ ਚੀਜ਼ ਦੀ ਬਹੁਤ ਜ਼ਰੂਰਤ ਪੈਣੀ ਹੈ ਟਰੈਕਟਰਾਂ ਦੇ ਵਿੱਚ ਤੇਲ ਤੂਲ ਪਾਉਣ ਦੀ। ਜੇ ਕਿਸੇ ਭਰਾ ਨੇ ਲੈਣੀ ਹੈ ਤਾਂ ਉਹ ਇਹਨਾਂ ਨਾਲ ਡਾਇਰੈਕਟ ਨੰਬਰ ਆਪਾਂ ਸ਼ੇਅਰ ਕੀਤਾ ਹੈ, ਉਹ 'ਤੇ ਸੰਪਰਕ ਕਰ ਸਕਦੇ ਹੋ ਤੇ ਘਰੇ ਵੀ ਮੰਗਵਾ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ANAKH channel ਤੇ ਤੁਹਾਡਾ ਸਵਾਗਤ ਹੈ ਜੀ।
ਸਾਰੇ ਮੇਰੇ ਵੀਰਾਂ ਨੂੰ, ਦੇਖਣ ਵਾਲਿਆਂ ਨੂੰ, ਵੀਡੀਓ ਨੂੰ ਸਤਿ ਸ੍ਰੀ ਅਕਾਲ ਆ ਜੀ।
ਤੇ ਬਾਈ ਆਪਾਂ ਅੱਜ ਮੇਲੇ ਤੇ ਆਏ ਆ ਤੇ ਤੁਹਾਡੇ ਹੱਥ 'ਚ ਆਪਾਂ ਦੇਖ ਰਹੇ ਹਾਂ ਕੀਪ ਹੈ, ਇਹਦੀ ਕੀ ਖਾਸੀਅਤ ਹੈ ਜੀ?
ਇਹਦੀ ਖਾਸੀਅਤ ਇਹ ਜੀ, ਮਤਲਬ ਇਹ ਡੀਜ਼ਲ ਦੇ ਵਿੱਚ ਕਚਰਾ ਨਹੀਂ ਲੰਘਣ ਦੇਊਗੀ ਕਿਸੇ ਵੀ ਕਿਸਮ ਦਾ।
ਠੀਕ ਹੈ ਜੀ।
ਤੇ ਕੁਛ ਹੱਦ ਤੱਕ ਇਹ ਪਾਣੀ ਵੀ ਰੋਕੂਗੀ। ਤੇ ਉਦੋਂ ਬਾਅਦ ਤੇ ਇਹਦੇ ਫਾਇਦੇ ਹੁੰਦੇ ਨੇ ਜੀ, ਜਿਹੜੀ ਆਪਣੇ ਟੈਂਕੀ ਦੇ ਵਿੱਚ ਇੱਕ ਟਿਲਸਲ ਫਿਲਟਰ ਲੱਗਿਆ ਹੁੰਦਾ ਹੈਗਾ ਟਰੈਕਟਰਾਂ ਦੀਆਂ ਟੈਂਕੀਆਂ ਦੇ ਵਿੱਚ ਪਹਿਲਾਂ, ਜਿਹੜਾ ਸਭ ਤੋਂ ਪਹਿਲਾਂ ਤੇਲ ਨੂੰ ਟੱਚ ਕਰਦਾ ਹੈ।
ਹਾਂਜੀ।
ਉਹ ਕਈ ਵਾਰੀ ਜਦੋਂ ਬੰਦ ਹੋ ਜਾਂਦਾ, ਆਪਾਂ ਨੂੰ ਪਤਾ ਜੱਜਮੈਂਟ ਹੁੰਦੀ ਨਹੀਂ, ਆਪਾਂ ਘਰੋਂ ਟੈਂਕੀ ਭਰ ਕੇ ਤੇਲ ਦੀ ਖੇਤ ਜਾਂਦੇ ਆ, ਖੇਤ ਜਾ ਕੇ ਵਾਹੁਣ ਲੱਗਦੇ ਆ ਤਾਂ ਉਹ ਫਿਲਟਰ ਬੰਦ ਹੋ ਜਾਂਦਾ ਤਾਂ ਆਪਣਾ ਟਰੈਕਟਰ ਬੰਦ ਹੋ ਜਾਂਦਾ ਜੀ। ਉਸ ਤੋਂ ਬਾਅਦ ਉਹ ਆਪਾਂ ਨੂੰ ਖੋਲ੍ਹਣਾ ਪੈਂਦਾ, ਟੈਂਕੀ ਭਰੀ ਹੁੰਦੀ ਹੈ ਕਿ 2-4 ਲੀਟਰ ਆਪਣਾ ਤੇਲ ਵੀ ਡੁੱਲ ਜਾਂਦਾ ਹੁੰਦਾ ਤੇ ਇੱਥੋਂ ਲੈ ਕੇ ਇੱਥੋਂ ਤੱਕ ਵੀ ਵਗ ਜਾਂਦਾ ਹੁੰਦਾ ਜੀ ਤੇਲ ਸਾਡੇ। ਉਸ ਤੋਂ ਬਾਅਦ ਅਸੀਂ ਉਹਨੂੰ ਕੱਢ ਕੇ ਪਰੇ ਸੁੱਟ ਦਿੰਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਸਾਡਾ ਕੰਮ ਚੱਲ ਪੈਂਦਾ ਜੀ। ਉਹ ਫਿਲਟਰ ਨਹੀਂ ਬੰਦ ਹੋਊਗਾ ਜੇ ਇਹਨੂੰ ਕੋਈ ਵਰਤੂਗਾ। ਦੂਜੀ ਗੱਲ, ਜੇ 6 ਮਹੀਨੇ ਅਗਲੇ ਫਿਲਟਰ ਚੱਲਦੇ ਨੇ ਤਾਂ ਇਹਦੇ ਨਾਲ ਸਾਲ ਚੱਲਣਗੇ ਜੀ। ਜੇ ਪੰਪ ਤੁਹਾਡਾ 5 ਸਾਲ ਚੱਲਦਾ ਤਾਂ 7 ਸਾਲ ਚੱਲੂਗਾ ਜੀ। ਇਹ ਫਾਇਦੇ ਹੁੰਦੇ ਨੇ ਜੀ, ਮਤਲਬ ਤੇਲ ਦੀ ਸਫਾਈ ਹੁੰਦੀ ਰਹਿੰਦੀ ਹੈਗੀ। ਜੇ ਡੀਜ਼ਲ ਨਾ ਭਰ ਜੇ, ਉਹ ਵੀ ਸਾਡੀ ਗਾਰੰਟੀ ਹੋਊਗੀ। ਜੇ ਇੱਥੋਂ ਢੋਲੀ ਦੇ ਵਜਨ ਨਾਲ ਵਿੰਗੀ ਹੋ ਜੇ, ਉਹ ਵੀ ਸਾਡੀ ਗਾਰੰਟੀ ਹੋਊਗੀ। ਜੇ 10 ਸਾਲ ਤੱਕ ਇਹਦਾ ਫਿਲਟਰ ਖਰਾਬ ਹੋ ਜੇ, ਅਸੀਂ ਫਿਲਟਰ ਅਗਲੇ ਦੇ ਘਰੇ ਕੋਰੀਅਰ ਰਾਹੀਂ ਭੇਜਾਂਗੇ ਜੀ, ਬਿਨਾਂ ਪੈਸਿਆਂ ਤੋਂ।
ਨੰਬਰ ਤੇ ਗੱਲ ਕਰਨੀ ਹੈ।
ਆਹ ਨੰਬਰ ਤੇ ਗੱਲ ਕਰੋ ਜੀ, ਤੁਹਾਨੂੰ ਨੰਬਰ ਦੇ ਦਿਆਂਗੇ।
ਨੰਬਰ ਤੁਹਾਡਾ ਬੋਲ ਦਿਓ ਇੱਕ ਵਾਰੀ।
ਨੰਬਰ ਸਾਡਾ।
ਤੇ ਬਣਦੀਆਂ ਕਿੱਥੇ ਜੀ ਇਹ?
ਇਹ ਪੱਖੋਂ ਕਲਾਂ ਪਿੰਡ ਹੈ ਜੀ, ਬਰਨਾਲੇ ਜ਼ਿਲ੍ਹੇ 'ਚ, ਬਰਨਾਲਾ ਮਾਨਸਾ ਰੋਡ ਦੇ ਉੱਪਰ।
ਠੀਕ ਹੈ ਜੀ।
ਨੰਬਰ ਸਾਡਾ 98153 98069 98721 56108।
ਬਾਕੀ ਹੁਣ ਜਿਵੇਂ ਤੂੜੀ ਦਾ ਸੀਜ਼ਨ ਚੱਲਣਾ, ਉਹ 'ਚ ਪੂਰੀ ਕਾਮਯਾਬ ਰਹੂ ਇਹ?
ਹਰੇਕ ਕੰਮ 'ਚ ਮੈਥੋਂ 10-10 ਪੀਸ ਬੈਲਰਾਂ ਵਾਲੇ ਲੈ ਗਏ ਜੀ ਪਿਛਲੀ ਵਾਰ।
ਅੱਛਾ ਜੀ।
ਅਮਰੀਕਾ ਤੱਕ ਮੈਂ ਭੇਜਤੀ ਜੀ।
ਤੇ ਇਹਦਾ ਰੇਟ ਕੀ ਆਪਾਂ ਰੱਖਿਆ ਜੀ?
ਇਹਦੀ 1500 ਰੇਟ ਹੈ ਜੀ।
ਠੀਕ ਹੈ ਜੀ।
ਜੇ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਦੇ ਖਾਤਰ 1400 ਦੀ ਹੈ ਜੀ।
ਤੇ ਲਓ ਵੀ ਦੋਸਤੋ, ਅੱਜ ਕਿਸਾਨ ਮੇਲੇ ਤੇ ਬਾਈ ਪਹੁੰਚਿਆ ਹੋਇਆ।
ਬਾਕੀ ਆਪਾਂ ਡਾਕ ਰਾਹੀਂ ਵੀ ਭੇਜ ਦਿੰਦੇ ਹੁੰਦੇ ਆ ਜੀ, ਮਤਲਬ ਡਾਕ ਦਾ ਖਰਚਾ ਲੈਂਦੇ ਹਾਂ, ਕੋਰੀਅਰ ਮਹਿੰਗਾ ਪੈਂਦਾ, ਡਾਕ ਰਾਹੀਂ ਜਾਂਦੀ ਹੈ, 150 ਰੁਪਿਆ ਪੰਜਾਬ ਦਾ ਖਰਚਾ ਹੈ।
ਕੋਰੀਅਰ ਵੀ ਕਰ ਦਿੰਦੇ ਹੋ? ਠੀਕ ਹੈ। ਠੀਕ ਹੈ।
ਜਿੱਥੇ ਮਰਜ਼ੀ ਮੰਗਾ ਸਕਦਾ ਹੈ।
ਹੋਮ ਡਿਲੀਵਰੀ ਹੋ ਜਾਂਦੀ ਹੈ ਯਾਨੀ ਕਿ।
ਹਾਂਜੀ, ਹੋਰ ਵੀ ਸੰਦ, ਗੋਬਰ ਗੈਸ ਵਾਲਾ ਚੁੱਲ੍ਹਾ ਹੋ ਗਿਆ, ਗੰਢੇ ਗੁੱਡਣ ਵਾਲੀਆਂ ਕਸੌਲੀਆਂ ਹੋ ਗਈਆਂ, ਖੁਰਪੀਆਂ ਹੋ ਗਈਆਂ, ਕਹੀਆਂ ਕਸੀਏ ਹੋ ਗਏ, ਕੁਹਾੜੀਆਂ, ਟਾਕੂਏ ਹੋ ਗਏ, ਸਾਰਾ ਕੁਝ ਆਪਾਂ ਬਣਾਉਂਦੇ ਹਾਂ।
ਠੀਕ ਹੈ ਜੀ। ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਆਪ ਤਿਆਰ ਕਰਦੇ ਹਾਂ ਜੀ, ਜ਼ਿਮੀਂਦਾਰ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ, ਜੇਕਰ ਕਿਸੇ ਵੀ ਕਿਸਾਨ ਭਰਾ ਨੂੰ ਇਸ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਵੀਡੀਓ 'ਚ ਚੱਲ ਰਹੇ ਨੰਬਰ 'ਤੇ ਸੰਪਰਕ ਕਰਕੇ ਘਰੇ ਵੀ ਮੰਗਵਾ ਸਕਦੇ ਹੋ ਤੇ ਪੱਖੋਂ ਕੈਂਚੀਆਂ ਜਾ ਕੇ ਵੀ ਲਿਆ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।